ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸੁਰ ਸਿੰਘ ਪਹੁੰਚੇ ਆ ਵੀਰ ਗੁਰਲਾਲ ਦੇ ਕੋਲ, ਤਹਿਸੀਲ ਜ਼ਿਲ੍ਹਾ ਇਸ ਪਿੰਡ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਜਦੋਂ ਸੁਰ ਸਿੰਘ ਤੋਂ ਦੋਸਤੋ ਆਪਾਂ ਪਿੰਡ ਮਾਣੇ ਮੱਲੀਆਂ ਵਾਲੀ ਸੜਕ ਆਉਣੇ ਆ ਤੇ ਰਸਤੇ ਵਿੱਚ ਗੁਰਲਾਲ ਸਿੰਘ ਉਹਨਾਂ ਦਾ ਘਰ ਆ। ਸੋ ਕਾਫੀ ਵੀਡੀਓ ਵੀਰ ਪਾਉਂਦਾ, ਠੀਕ ਹੈ ਜੀ, ਬਹੁਤ ਸਾਰੇ ਪਸ਼ੂ ਰੂਟੀਨ ਦੇ ਵਿੱਚ ਲੈ ਕੇ ਆਉਂਦਾ, ਠੀਕ ਹੈ ਜੀ। ਡੇਲੀ ਕੋਈ ਦੋ ਚਾਰ ਨਗ ਜਿਹੜੇ ਆ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਤੇ ਆਪਾਂ ਤਕਰੀਬਨ ਕੋਈ ਇੱਕ ਦੋ ਦਿਨਾਂ ਬਾਅਦ ਜਿਹੜੀ ਅਪਡੇਟ ਆ ਤੁਹਾਨੂੰ ਇਸ ਕਿੱਲੇ ਦੇ ਉੱਪਰੋਂ ਦਿੰਦੇ ਰਹੀਦਾ। ਗੱਲਬਾਤ ਆਪਾਂ ਗੁਰਲਾਲ ਦੇ ਨਾਲ ਕਰਾਂਗੇ ਦੋਸਤੋ। ਵਹਿੜਾਂ ਦੋ ਦਿਖਾਉਣੀਆਂ ਤੁਹਾਨੂੰ, ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਸਵਾਈਆਂ, ਠੀਕ ਹੈ ਜੀ। ਤੇ ਤਕਰੀਬਨ ਕੋਈ ਦੋ ਤਿੰਨਾਂ ਵਹਿੜਾਂ ਦੇ ਵਿੱਚ ਇੱਕ ਵਿਲੱਖਣ ਜਿਹੀ ਵਹਿੜ ਵੀਰ ਲੈ ਕੇ ਆਉਂਦਾ, ਮਤਲਬ ਕਹਿਣ ਤੋਂ ਭਾਵ ਇੱਕ ਡਿਫਰੈਂਟ ਜੀ, ਠੀਕ ਹੈ ਜੀ। ਇੱਕ ਜਰਸੀ ਤੇ ਐਰ ਸ਼ਹਿਰ ਦਾ ਕ੍ਰੋਸ ਵਹਿੜ ਤੁਹਾਨੂੰ ਦਿਖਾ ਦਾਂਗੇ, ਇੱਕ ਕ੍ਰੋਸ ਅੰਗ ਦੇ ਵਿੱਚ ਆ। ਵਹਿੜਾਂ ਦੋਵੇਂ ਸੂਈਆਂ ਨੇ ਤਾਜ਼ੀਆਂ। ਆਜੋ ਆਜੋ ਚੱਲਦੇ ਹਾਂ ਵਧੇਰੇ ਡਿਟੇਲ ਦੇ ਲਈ, ਕਰਦੇ ਹਾਂ ਗੱਲਬਾਤ ਵੀਰ ਗੁਰਲਾਲ ਦੇ ਨਾਲ। ਗੁਰਲਾਲ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ?
ਵਧੀਆ ਵਧੀਆ ਵੀਰੇ। ਗੁਰਲਾਲ ਠੀਕ ਠਾਕ?
ਬੜੀ ਕਿਰਪਾ ਵਾਹਿਗੁਰੂ ਦੀ, ਚੜ੍ਹਦੀ ਕਲਾ ਜੀ।
ਲੈ ਵੀ ਗੁਰਲਾਲ ਵੀਰ, ਅੱਜ ਵਹਿੜਾਂ ਆਪਣੇ ਕੋਲ ਦੋ ਆਈਆਂ ਨੇ।
ਹਾਂਜੀ ਹਾਂਜੀ ਸੰਧੂ ਸਾਹਿਬ।
ਤੇ ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ।
ਤਾਜ਼ੀਆਂ ਤਾਜ਼ੀਆਂ ਸੰਧੂ ਸਾਹਿਬ, ਆ ਤੇ ਵੱਛੀ ਕੱਲ ਦੀ ਸੂਈ ਆ।
ਜੀ।
ਜਰਸੀ ਤੇ ਐਰ ਸ਼ਹਿਰ ਦਾ ਕ੍ਰਾਸ ਆ ਜੀ।
ਠੀਕ ਹੈ ਜੀ।
ਹਾਂਜੀ, ਮੱਝਾਂ ਵਾਲਾ ਥਣ ਲੱਗਾ ਵਾ ਤੇ ਇਹਦੇ ਥੱਲੇ 16 17 ਕਿਲੋ ਖੁੱਲਾ ਹੀ ਬੋਲਾ ਹੋਊਗਾ ਸੰਧੂ ਸਾਹਿਬ।
ਠੀਕ ਹੈ ਜੀ।
ਪਹਿਲੇ ਸੂਈ ਦਾ ਰਿਕਾਰਡ 20 ਕਿਲੋ ਤੋਂ ਪਲੱਸ ਚੱਲੀ ਹੈ ਕਰਮ ਵਾਲੀ।
ਠੀਕ ਹੈ ਜੀ।
ਦੂਜਾ ਸੂਆ ਰਾਤ ਦੀ ਸੂਈ ਹੈ ਜੀ।
ਰਾਤੀ ਸੂਈ ਆ।
ਹਾਂਜੀ, ਮਗਰ ਵੱਛੀ ਹੈ।
ਜੇਰ ਜੂਰ ਪ੍ਰੋਪਰ ਪੈ ਗਈ ਆ।
ਸੰਧੂ ਸਾਹਿਬ ਬੇਫਿਕਰੇ ਹੋ ਜੇ, ਜਿਹੜੇ ਭੈਣ ਭਰਾ ਨੇ ਖਰੀਦਣੀ ਆਪਾਂ ਵੀਡੀਓ ਤੱਕ ਵਿਖਾਵਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਕੋਈ 16 ਕੁ ਕਿਲੋ, 16 ਤੋਂ ਪਲੱਸ ਬੋਲਾ?
ਸੰਧੂ ਸਾਹਿਬ 15 ਤੋਂ ਪਲੱਸ ਹੀ ਚੱਲਣ ਡਈ ਹੈ, 16 17 ਕਿਲੋ ਖੁੱਲਾ ਹੀ ਹੋਊਗਾ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ, ਕੋਈ ਸੈਕੰਡ ਸੂਆ ਸਮਝ ਲੈ, ਕੋਈ ਦੂਜਾ ਸਮਝ ਲੈ, ਠੀਕ ਹੈ ਜੀ। ਅਡਰ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ। ਤੇ ਬਾਕੀ ਆਪਾਂ ਇਹ ਵੀ ਦੱਸ ਦਿੰਦੇ ਦੋਸਤੋ, ਪੱਖ ਜਿਹੜਾ ਜਰਸੀ ਦੇ ਵਿੱਚ ਕਿਤੇ ਆਇਰ ਸ਼ਹਿਰ ਦਾ, ਠੀਕ ਹੈ ਜੀ। ਬਾਕੀ ਰੰਗ ਕਲਰ ਵੱਲ ਵੇਖੀਏ ਤੇ ਵਿੱਚ ਆਇਰ ਸ਼ਹਿਰ ਦਾ ਮਿਕਸਅਪ ਲੱਗਦਾ। ਤੇ ਬਾਕੀ ਬਾਡੀ ਬਣਤਰ ਵੇਖੀਏ ਜਾਂ ਸਰੀਰ ਦੀ ਬਣਤਰ ਵੇਖੀਏ ਤੇ ਜਰਸੀ ਬਰੀਡ ਦੇ ਵਿੱਚ ਆ। ਤੇ 15 ਲੀਟਰ ਤੋਂ ਪਲੱਸ ਬੌਲਾ ਕੱਲ ਦੀ ਸੂਈ ਥੱਲੇ, ਠੀਕ ਹੈ ਜੀ। ਤੇ ਮਗਰ ਵੱਛੀ ਫੀਮੇਲ ਕਾਫ ਆ। ਬਾਕੀ ਥਣ ਥੁਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ। ਇਧਰੋਂ ਤੁਹਾਨੂੰ ਦਿਖਾਉਣੇ ਆਪਾਂ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਸਪੇਸ ਵੰਡ ਕਰੋ ਚੈੱਕ, ਕੋਈ ਪੰਜਾਂ ਪੰਜਾਂ ਚੌਂ ਚੌਂ ਇੰਚਾਂ ਤੇ ਥਣ ਲੱਗਾ। ਆਪਾਂ ਚੱਪੇ ਚੱਪੇ ਦੇ ਨੋਟ ਕਰਾ ਦਿੰਦੇ ਵੀ ਚੱਪੇ ਚੱਪੇ ਦੇ ਥਣ ਆ। ਸੋ ਹਵਾਨੇ ਲੇਵੇ ਤੋਂ ਉੱਪਰ ਨਾੜਾਂ ਬੇਨ ਬੂਨ ਕਾਫੀ ਜ਼ਿਆਦੀਆਂ ਬਰੀਕ ਤੁਹਾਨੂੰ ਨਜ਼ਰ ਆਉਣਗੀਆਂ, ਠੀਕ ਆ। ਤੇ ਚੋਣ ਚਾਣ ਜਿਹੜੀ ਤੁਸੀਂ ਇੱਥੋਂ ਇੱਕ ਜੱਜਮੈਂਟ ਕਰ ਲਓਗੇ, ਚੰਗੀ ਚਵਾਈ ਦੀ ਆ, ਠੀਕ ਆ। ਲੈ ਵੀਰ ਗੁਰਲਾਲ, ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਈਏ। ਤੇ ਵੀਰੇ ਗੁਰਲਾਲ, ਕਿੰਨਾ ਕੁ ਨਾਰਮਲੀ, ਚਲੋ ਘੱਟ ਤੋਂ ਘੱਟ ਆਪਾਂ ਇੱਕ ਜੱਜਮੈਂਟ ਹੀ ਕਰ ਸਕਦੇ ਹਾਂ ਬੌਲੇ ਦੇ ਬਿਹਾਫ ਤੇ, ਕਿੰਨਾ ਕੁ ਦੁੱਧ ਭਰਾਉਣਾ ਚਾਹੀਦਾ ਵੈੜ ਨੂੰ?
ਸੰਧੂ ਸਾਹਿਬ 20 ਤੋਂ ਪਲੱਸ ਹੀ ਚੱਲੂਗੀ, ਪਹਿਲੇ ਸੂਏ 20 ਤੋਂ ਪਲੱਸ ਚੱਲੀ ਆ। ਚਲੋ ਮੈਂ ਐਵੇਂ 25 26 ਨਹੀਂ ਆਂਦਾ, 20 ਪਲੱਸ ਚੱਲੂਗੀ ਕਰਮਾਂ ਵਾਲੀ।
ਠੀਕ ਹੈ ਜੀ। ਠੀਕ ਹੈ ਜੀ। ਸੋ ਅਡਰ ਕੁਆਲਿਟੀ ਬਹੁਤ ਸੋਹਣੀ ਦੋਸਤੋ, ਇੱਕ ਫਾੜੀ ਵਾਲਾ ਚੱਡਾ ਜਿੱਦਾਂ ਆਪਾਂ ਨੋਟ ਕਰਾਤਾ ਵੀ ਬਿਲਕੁਲ ਫਾੜੀ ਵਾਲਾ ਚੱਡਾ, ਬਹੁਤ ਸੋਹਣੇ ਥਣ ਲੇਵੇ ਦੇ ਵਿੱਚ।
ਹਾਂਜੀ
ਸੋ ਚੰਗੀ ਉਮੀਦ ਕਰ ਸਕਦੇ ਆ ਕਿਉਂਕਿ ਪਸ਼ੂ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਇੱਕ ਵਾਰੀ ਸੂ ਸੁਭਾਅ ਚ ਆਈ ਹੈ, ਠੀਕ ਹੈ ਜੀ। ਸੂ ਸੁਭਾਅ ਚ ਆ ਕੇ ਪਸ਼ੂ ਵੈਸੇ ਇੱਕ ਵਾਰੀ ਤਹਿ ਜੀ ਲਾ ਜਾਂਦਾ, ਠੀਕ ਹੈ ਜੀ। ਉਹ ਤੁਸੀਂ ਜੱਜਮੈਂਟ ਕਰ ਲਿਓ। ਬਾਕੀ ਵੀਰ ਗੁਰਲਾਲ ਕਹਿੰਦਾ ਵੀ ਘੱਟੋ ਘੱਟ 20 ਲੀਟਰ ਤੋਂ ਬਾਹਰ ਹੀ ਚੱਲੂਗੀ, ਠੀਕ ਹੈ, ਜਿੱਡੀ ਕੁ ਨਸਲ ਬਰੀਡ ਹੈ ਜਾਂ ਜਿੱਡਾ ਕੁ ਥਣ ਲੇਵਾ ਲੱਗਾ ਕਰਮ ਵਾਲੀ ਨੂੰ।
ਸੰਧੂ ਸਾਹਿਬ ਵੱਡੀ ਜਰਸੀ ਆ, ਚਲੋ ਹੈਗੀ ਕ੍ਰਾਸ ਵਾ ਐਰ ਸ਼ਹਿਰ ਦੇ ਵਿੱਚ, ਤੇ ਬਾਕੀ ਸੀਲ ਸਲੱਗ ਬਹੁਤ ਜ਼ਿਆਦੀ ਜੀ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਗੁਰਲਾਲ, ਇੱਕ ਮਾੜਾ ਜਿਹਾ ਇਹਨੂੰ ਹੋਰ ਤੋਰ ਕੇ ਦਿਖਾਈ ਭਰਾ।
ਹਾਂਜੀ ਹਾਂਜੀ।
ਅੱਗੋਂ ਘੁਮਾ ਲਿਓ, ਕੋਈ ਨਹੀਂ, ਐਨ ਤੋਰ ਦਿਆ ਜੀ। ਲਓ ਦੋਸਤੋ, ਸੱਜੇ ਖੱਬਿਓਂ ਹਰ ਪਾਸਿਓਂ ਤੁਸੀਂ ਚੈੱਕ ਕਰੋ, ਬਹੁਤ ਤਸੱਲੀ ਬਖਸ਼ ਚੀਜ਼ ਆ। ਵੈਸੇ ਚਵਾਈ ਚੁਵੀ ਤੇ ਬਹੁਤ ਖਰੀ ਨਿਕਲੀ ਆ, ਠੀਕ ਆ ਜੀ। ਤੇ ਵੈਸੇ ਵੀ ਗੁਰਲਾਲ ਦੀ ਜਿਹੜੀ ਸ਼ੋਰਟੀ ਹੈ ਦੋਸਤੋ, ਤਸੱਲੀ ਹਰ ਵਾਰ ਹੁੰਦੀ ਹੈ ਵੀ ਉੱਥੇ ਕੋਈ ਵੀ ਵੀਰ ਜਿੱਥੇ ਵੀ ਮੰਗਾਉਂਦਾ, ਆਪਦੀ ਪਹਿਲਾਂ ਚੋ ਲਓ, ਜੇ ਗੱਭਣ ਲੈ ਕੇ ਜਾਂਦਾ ਤੇ ਆਪਣੀ ਟਿੱਪ ਲਓ, ਪੈਸੇ ਬਾਅਦ 'ਚ ਦੇ ਦਿਓ, ਠੀਕ ਹੈ ਜੀ। ਹਰ ਵਾਰ ਇੰਨੀ ਕੁ ਤਸੱਲੀ ਜਿਹੜੀ ਬਣਦੀ ਸਰਦੀ ਆ ਵਪਾਰ ਲਾਈਨ ਦੇ ਵਿੱਚ ਵੀਰ ਜ਼ਰੂਰ ਦਿੰਦਾ, ਠੀਕ ਆ। ਲੈ ਵੀ ਗੁਰਲਾਲ, ਲੈ ਚੱਲ ਵੀਰ।
ਉਦੋਂ ਸੰਧੂ ਸਾਹਿਬ ਆਪਾਂ ਪਸ਼ੂ ਪਾਏ ਆ ਪਰਸੋਂ ਵੀ, ਜਿਹੜੀ ਸੂਈ ਸੀ ਉਹ ਕਰਮਾਂ ਵਾਲੀ ਆਪਾਂ ਇੱਥੇ ਵਲਟੋਹੇ ਦੇ ਬੰਦਿਆਂ ਲਈ, ਉਹਨਾਂ ਨੂੰ ਚਵਾ ਕੇ ਦੇ ਕੇ ਆਏ ਜੀ, ਫੇਰ ਪੈਸੇ ਲਿਆਏ ਆ।
ਲੈ ਵੀ ਗੁਰਲਾਲ, ਵੱਛੀ ਬਹੁਤ ਖਰੀ ਸੀ ਉਹ, ਮੈਨੂੰ ਲੱਗਦਾ ਵੀ ਜਿੰਨੇ ਕੁ ਰੇਟ ਦੀ ਤੁਸੀਂ ਦਿੱਤੀ ਆ, ਉਹ ਬਹੁਤੇ ਵੀਰ ਕਹਿੰਦੇ ਸੀ ਵੀ ਯਾਰ ਇਸ ਤੋਂ ਹੋਰ 5 7 8 10 ਹਜ਼ਾਰ ਵੈਸੇ।
ਸੰਧੂ ਸਾਹਿਬ 7-7 8-8 ਹਜ਼ਾਰ ਨਫਾ ਭਰਦੇ ਰਿਹਾ, 60 ਬਾਹਰ ਵੀ ਵੀਰ ਲੈਂਦੇ, ਪਰ ਆਪਾਂ ਨੂੰ ਭਾਅ ਮਿਲੀ ਸੀ, ਆਪਾਂ ਭਾਅ ਦਿੱਤੀ, ਇਹ ਨਹੀਂ ਗੱਲ ਸੰਧੂ ਸਾਹਿਬ।
ਆ ਲਓ ਜੀ, ਕੁਆਲਿਟੀ ਚੈੱਕ ਕਰੋ, ਬਹੁਤ ਸੋਹਣੀ ਕੁਆਲਿਟੀ। ਤੇ ਵੱਛੀਆਂ ਦੋਸਤੋ ਅੱਗੇ ਵੀ ਸਵਾਦ ਉਦੋਂ ਆਉਂਦਾ ਵੀ ਜਦੋਂ ਕੋਈ ਲੈ ਗਏ ਵੀਰ ਅੱਗੇ ਕਰ ਵੀ ਹਰੀਆਂ, ਵਪਾਰੀ ਵੀਰ ਲੈ ਗਏ, ਕੋਈ 5-4 ਹਜ਼ਾਰ 2-4 ਹਜ਼ਾਰ ਅੱਗੋਂ ਵੀ ਕੋਈ ਕੱਢੇ, ਠੀਕ ਹੈ ਜੀ। ਦੋ ਤਿੰਨ ਥਾਂ ਵੀ ਪਸ਼ੂ ਘੁੰਮੇ, ਠੀਕ ਹੈ ਜੀ, ਚਾਹੇ ਵਪਾਰ ਲੈਣਾ ਤੇ ਚਾਹੇ ਕੋਈ ਘਰੇ ਕਿਸੇ ਵੀਰ ਨੇ ਘਰੇਲੂ ਰੱਖਣੀ ਹੈ ਤੇ ਉਹਨੂੰ ਵੀ ਸਵੱਲੀ ਮਿਲੇ, ਫਿਰ ਸਵਾਦ ਆਉਂਦਾ ਵਪਾਰ ਲੈਣ ਦਾ, ਠੀਕ ਹੈ ਜੀ। ਸੋ ਚੰਗੀ ਵੈੜ ਆ। ਗੁਰਲਾਲ, ਕੀ ਮੁੱਲ ਕਰਦਾ?
ਸੰਧੂ ਸਾਹਿਬ ਇਹੋ ਜਿਹੀ ਵੱਛੀ ਦਾ ਚਲੋ ਲੋਕ ਲੱਖ ਲੱਖ 90 90 ਮੰਗੀ ਜਾਂਦੇ ਆ, ਆਪਾਂ ਕੋਈ 80 ਨਹੀਂ, ਕੋਈ 85 ਨਹੀਂ, ਜਿੰਨੇ ਦੀ ਆਪਾਂ ਦੇ ਲੈ ਕਰਨੀ ਆਪਾਂ 75,000 ਦੀ ਵੈੜ ਦੇ ਦਾਂਗੇ।
ਹਾਂਜੀ ਹਾਂਜੀ, 75 ਦੀ,
ਉਹ ਚੋਂ ਖੁੱਲੇ ਮਾਨਤਾਨ ਸੰਧੂ ਸਾਹਿਬ ਕਰ ਦਾਂਗੇ ਭੈਣਾਂ ਭਰਾਵਾਂ।
ਠੀਕ ਆ ਜੀ।
ਹਾਂਜੀ, ਬਾਕੀ ਸੰਧੂ ਸਾਹਿਬ ਇਹ ਨਹੀਂ ਵੀ ਕਹਿ ਹੀ ਦੇਣਾ ਗੱਲਾਂ ਨਾਲ, ਜੇ 16-17 ਕਿਲੋ ਬੌਲਾ ਕਿਹਾ ਤੇ ਕੋਈ ਭੈਣ ਭਰਾ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ ਜੀ, ਆਪਣੇ ਘਰੋਂ ਤਸੱਲੀ ਕਰਕੇ ਖੜੇ, ਬੇਸ਼ੱਕ ਆਪਣੇ ਘਰ ਇੱਕ ਟਾਈਮ ਵੀਡੀਓ ਕਾਲ ਤੇ ਚੋਲੇ, ਦੂਜੇ ਡੰਗ ਦੂਰ ਕਿਸੇ ਭੈਣ ਭਰਾ ਨੇ ਮੰਗਾਉਣੀ ਆਪਦੇ ਘਰ ਤਸੱਲੀ ਨਾਲ ਚੋ ਕੇ ਆਪਾਂ ਨੂੰ ਫੇਰ ਰੁਪਈਏ ਦੇਵੇ ਸੰਧੂ ਸਾਹਿਬ, ਕੋਈ ਗੱਲ ਹੀ ਨਹੀਂ ਤੇ।
ਲਓ ਦੋਸਤੋ, ਹਾਂ ਠੀਕ ਹੈ ਜੀ। ਆ ਬਿਲਕੁਲ ਜੀ, ਆਪਣੀ ਚੀਜ਼ ਦੇ ਉੱਪਰ ਮੰਨ ਲਓ ਖਰੀਦੀ ਚੀਜ਼ ਦੇ ਉੱਪਰ ਮਾਣ ਹੁੰਦਾ ਨਾ।
ਹਾਂਜੀ ਸੰਧੂ ਸਾਹਿਬ ਇਹ ਵੀ ਦਲੇਰੀ ਕੋਈ ਕੋਈ ਕਰਦਾ, ਸੱਚ ਜਾਣਿਓ, ਤੁਸੀਂ ਰੋਜ਼ ਵੀਡੀਓ ਪਾਉਂਦੇ ਜੇ, ਕੋਈ ਇਹ ਗੱਲ ਨਹੀਂ ਆਂਦਾ ਵੀ ਅਗਲੇ ਦੇ ਘਰੋਂ ਜਾ ਕੇ ਲੈ ਆਵਾਂਗੇ।
ਹਾਂ ਵੀਰ, ਕਿਹੜਾ ਇਹਨਾਂ ਸਿਰਦਰਦੀ ਚੁੱਕਦਾ ਜੀ।
ਹਾਂ ਸੰਧੂ ਸਾਹਿਬ ਸੁਥਰਾ ਡੰਗਰ ਆਪਾਂ ਤਦ ਹੀ ਜਾਂਦੇ ਆ ਜੀ।
ਬਿਲਕੁਲ। ਅੱਗੋਂ ਦੋਸਤੋ ਆਪਣੇ ਭੈਣ ਭਰਾ ਵੀ ਬਿਲਕੁਲ ਇਹ ਵਿਸ਼ਵਾਸ ਨੂੰ, ਠੀਕ ਹੈ ਜੀ, ਟੁੱਟਣ ਨਾ ਦਿਓ ਜੀ, ਕਿਉਂਕਿ ਵਿਸ਼ਵਾਸ ਦੇ ਬੇਸ ਤੇ ਸਾਰਾ ਕੰਮ ਚੱਲਦਾ।
ਜੀ
ਅੱਗੋਂ ਜਿਹੜਾ ਵੀਰ ਕੋਈ ਪਸ਼ੂ ਮੰਗਾਉਂਦਾ, ਠੀਕ ਹੈ ਜੀ, ਆਪਣੀ ਨਰਕ ਪਰਖ ਆਪਣੀ ਸਿਰਦਰਦੀ ਤੇ ਤੁਸੀਂ ਪਸ਼ੂ ਮੰਗਾਉਂਦੇ ਜੇ, ਉਹ ਹਰ ਵੀਰ ਦੀ ਸ਼ਾਬਾਸ਼ੀ ਆ, ਘਲਾਉਣ ਵਾਲੇ ਦੀ ਵੀ ਤੇ ਅੱਗੇ ਲੈਣ ਵਾਲੇ ਦੀ ਵੀ। ਤੇ ਬਾਕੀ ਆਪਾਂ ਹਰ ਵਾਰ ਕਹਿੰਦੇ ਆ, ਸਿੱਧੀ ਜੀ ਗੱਲ ਆ, ਠੀਕ ਹੈ, 100 ਹੱਥ ਰੱਸਾ ਸਿਰੇ ਤੇ ਗੰਢ, ਵੀ ਵਪਾਰ ਦਾ ਕੰਮ ਆ ਵੀਰ ਗੁਰਲਾਲ ਉਹਨਾਂ ਦਾ, ਇੱਥੇ ਆਣ ਕੇ ਇੱਕ ਵਾਰੀ ਜਿਹੜੀ ਤਵੱਜੋ ਜ਼ਰੂਰ ਦਿਆ ਕਰੋ ਵੀ ਇੱਥੇ ਆਣ ਕੇ ਆਪਦਾ ਪਸ਼ੂ ਵੇਖੀਏ, ਚੋ ਕੇ ਵੇਖੀਏ। ਲੈ ਵੀ ਗੁਰਲਾਲ, ਇਹਦਾ ਮੁੱਲ ਦੱਸਤਾ ਕਿ ਸੈਕਿੰਡ ਨੰਬਰ ਤੇ ਆਪਣੇ ਕੋਲ ਬਲੈਕ ਰੰਗ ਦੇ ਵਿੱਚ ਵੈੜ ਖੜੀ ਆ।
ਹਾਂਜੀ ਸੰਧੂ ਸਾਹਿਬ ਇਹਨੂੰ ਅੱਜ 6ਵੇਂ ਤੋਂ 7ਵਾਂ ਦਿਨ ਸੂਈ ਨੂੰ ਆ, ਤੀਜਾ ਸੂਆ ਸੰਧੂ ਸਾਹਿਬ ਸੂਈ, ਇਹਦੇ ਮਗਰ ਵੱਛੀ ਆ।
ਹਾਂਜੀ ਠੀਕ ਹੈ ਜੀ।
ਹਾਂਜੀ ਕੋਈ ਭੈਣ ਭਰਾ ਆਪਣੇ ਘਰ ਦੋ ਡੰਗ ਛੱਡ ਕੇ ਤਿੰਨ ਡੰਗ ਚੋਵੇ, ਭਲਾ 2 ਦਿਨ ਚੋਵੇ, 5000 ਬਿਆਨਾ ਪਾ ਕੇ, ਇਹੋ ਜਿਹੀ ਕੋਈ ਗੱਲ ਨਹੀਂ।
ਹਾਂ,
ਦੁੱਧ ਦੇ ਥੱਲੇ 13 ਤੋਂ 14 ਕਿਲੋ ਠੰਡਾ ਹੋਊਗਾ ਜੀ।
ਇਸ ਵਕਤ 5-6 ਦਿਨਾਂ ਦੀ ਸੂਈ ਆ, 5-6 ਦਿਨਾਂ ਦੀ ਸੂਈ ਥੱਲੇ,
ਇਹ ਵਕਤ ਜਿਹੜਾ ਹਾਜ਼ਰ ਵਾ ਸੰਧੂ ਸਾਹਿਬ, ਇਹ ਅੱਜ ਇਹਨੂੰ 7ਵਾਂ ਦਿਨ ਵਾ ਸੰਧੂ ਸਾਹਿਬ।
ਮਗਰ ਵੱਛੀ ਇਹਦੇ ਵੀ।
ਹਾਂਜੀ ਇਹਦੇ ਮਗਰ ਵੱਛੀ ਆ ਤੇ 14 ਲੀਟਰ ਨਹੀਂ ਆਪਾਂ ਤੇ 13 ਲੀਟਰ ਦੀ ਤਾਂ ਕੋਈ ਭਲਾ ਲੀਟਰ ਮਾਰ ਕੇ ਭਲਾ ਕੋਈ ਆਪਦਾ ਕੰਡਾ ਲਾਇਆ ਵੇ ਹਾਂ ਤਸੱਲੀ ਕਰਕੇ ਖੜੇ, ਬਾਕੀ ਦੁੱਧ 16-17 ਕਿਲੋ ਦੇ ਜੂਗੀ ਜੀ।
ਲਓ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਹਜੇ ਜਸਟ ਕੋਈ ਬੌਲੇ ਕੱਚੇ ਬੌਲੇ ਦੇ ਵਿੱਚ ਹੀ ਪਸ਼ੂ ਹੁੰਦਾ ਕੋਈ 5-6 ਦਿਨਾਂ ਦਾ। ਆਹ ਮਗਰ ਵੱਛੀ ਹੈ, ਇੱਕ ਵਾਰੀ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਬਰਾਊਨ ਕਾਫੀ ਕਲਰ ਤੇ ਬਿਲਕੁਲ ਵਾਈਟ ਦੇ ਵਿੱਚ ਆ, ਲਾਲ ਡੱਬ ਤੇ ਵਾਈਟ ਆ, ਠੀਕ ਆ। ਤੇ 13 ਕਿਲੋ ਗੁਰਲਾਲਾਂ ਦਾ ਵੀ ਆਪਣੀ ਪੂਰੀ ਤਸੱਲੀ ਗਰੰਟੀ ਆ, ਹੋਵੇ ਨਾ ਹੋਵੇ ਦੁੱਧ 14 ਤੋਂ ਪਲੱਸ ਹੀ ਆ।
ਬਾਕੀ ਵਜਨ ਲੋਡ ਤੁਸੀਂ ਆ ਚੈੱਕ ਕਰੋ, ਹਾਈਟ ਮੀਡੀਅਮ ਆ, ਵਜਨ ਲੋਡ ਚੈੱਕ ਕਰੋ। ਇਹ ਵੀ ਕ੍ਰੋਸ ਅੰਗ ਦੇ ਵਿੱਚ ਹੀ ਆ, ਠੀਕ ਹੈ ਜੀ। ਕ੍ਰੋਸ ਅੰਗ ਦੇ ਵਿੱਚ ਕੋਈ HF ਦਾ, ਕੋਈ ਵੀਰ ਜਰਸੀ ਦਾ ਕ੍ਰੋਸ ਮੰਨ ਲੇ, ਹੈ ਕ੍ਰੋਸ।
ਬਾਕੀ ਸੰਧੂ ਸਾਹਿਬ ਥਣ ਥੁਣ ਬਹੁਤ ਜ਼ਿਆਦਾ ਮੱਝਾਂ ਵਾਲਾ ਲੱਗਾ ਤੇ ਚੋਣ ਚਾਣ ਇੰਨੀ ਜ਼ਿਆਦੀ ਆ ਵੀ ਗੱਲ ਹੀ ਛੱਡ ਦੋ। ਕੋਈ ਭੈਣ ਭਰਾ ਦੂਰੋਂ ਆਊਗਾ ਚੱਲ ਕੇ, ਇਹ ਨਹੀਂ ਵੀ ਚੋਣ ਗੰਦੀ ਨਿਕਲੂਗੀ।
ਠੀਕ ਹੈ ਜੀ।
ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ।
ਠੀਕ ਹੈ ਜੀ। ਲਓ ਜੀ, ਬਾਕੀ ਥਣ ਇੱਕ ਵਾਰੀ ਲਾਗਿਓਂ ਦਿਖਾ ਦਈਏ ਤੁਹਾਨੂੰ, ਠੀਕ ਹੈ ਜੀ। ਰੁਕ ਰੁਕ ਦਾ ਥਣ ਆ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਤੁਸੀਂ ਚੈੱਕ ਕਰ ਲਓ। ਲੈ ਵੀ ਗੁਰਲਾਲ, ਇੱਕ ਵਾਰੀ ਖੋਲ ਕੇ ਤੋਰੀਂ ਮਾੜਾ ਜਿਹਾ ਗਾਂ ਨੂੰ।
ਹਾਂਜੀ।
ਲਓ ਜੀ, ਐਨੀਮਲ ਦੋਸਤੋ ਬੇਸ਼ੱਕ ਆਪਾਂ ਗੱਲ ਕਰਦੇ ਆ, ਬੇਸ਼ੱਕ ਦੋ ਆ ਜਾਣ, ਚਾਰ ਆ ਜਾਣ, ਤਿੰਨ ਆ ਜਾਣ, ਪਸ਼ੂ ਵੈਸੇ ਸਾਫ ਸੁਥਰਾ ਹੁੰਦਾ। ਬਾਕੀ ਬਣਦੀ ਸਰਦੀ ਤਸੱਲੀ ਆਪਣੀ ਵੀ ਕਰਕੇ ਲੈ ਕੇ ਆਉਂਦੇ ਆ, ਵਪਾਰ ਦਾ ਕੰਮ ਜੋ ਹੋਇਆ, ਠੀਕ ਹੈ ਜੀ। ਅੱਗੋਂ ਵੀ ਕੋਈ ਭਰਾ ਖਰੀਦਦਾਰੀ ਕਰਦਾ, ਠੀਕ ਹੈ ਜੀ, ਪੈਸੇ ਤੁਸੀਂ ਬਾਅਦ ਚ ਲਾਉਣੇ ਆ, ਇਹਨਾਂ ਰਕਮ ਪਹਿਲਾਂ ਖਰਚ ਕਰਕੇ ਲਿਆਂਦੇ ਆ, ਠੀਕ ਹੈ ਜੀ ਪਸ਼ੂ। ਸੋ
ਸੰਧੂ ਸਾਹਿਬ ਮਾੜੀ ਜੀ ਧੱਕ ਕਰਮ ਵਾਲੀ ਗਾਂ ਰੱਖਦੀ ਆ।
ਆ
ਬਾਕੀ ਦੁੱਧ ਇਹ ਨਹੀਂ ਵੀ ਜੇ ਕਹਿਤਾ ਤੇ ਹੋਊਗਾ ਨਾ। ਕੋਈ ਭੈਣ ਭਰਾ ਤਸੱਲੀ ਕਰਕੇ ਖੜੇ।
ਆ
ਬਾਕੀ ਜਿਹੜੇ ਭੈਣਾਂ ਭਰਾਵਾਂ ਮਾਲ ਲਿਆ ਵਾ, ਮੈਂ ਤੇ ਆਪ ਆਨਾ ਵੀ ਕਮੈਂਟ ਕਰਕੇ ਦੱਸੋ ਵੀ ਮਾਲ ਕਿਹੋ ਜਿਹਾ ਲੱਗਾ ਸੰਧੂ ਸਾਹਿਬ, ਇਹ ਨਹੀਂ ਗੱਲ।
ਲੈ ਵੀ ਗੁਰਲਾਲ, ਵੈਸੇ ਚੁਆਈ ਅਗਲੇ ਪਿਛਲੇ ਥਣਾਂ ਦੀ ਬਰਾਬਰ ਆ, ਕੋਈ ਬਾਤ ਘੱਟ ਧਾਰ ਤੇ ਨਹੀਂ ਹੈਗੀ?
ਹਾਂਜੀ ਸੰਧੂ ਸਾਹਿਬ ਤਸੱਲੀ ਕਰਕੇ ਖੜੇ, ਸੂਈ ਸਵਾਈ, ਇਹ ਕਿਹੜੀ ਗੱਭਣ ਵਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ।
ਬਾਕੀ ਦੁੱਧ 16-17 ਕਿਲੋ ਸੰਧੂ ਸਾਹਿਬ ਠੰਡਾ ਦੇ ਜੂ ਕਰਮਾਂ ਵਾਲੀ।
ਵੀ ਨਾਪ ਜੂਗੀ।
ਹਾਂਜੀ, ਕਿਉਂਕਿ ਹੁਣ ਸਿਆਲ ਵਾ, ਗਾਂ ਵੰਡ ਵੁੰਡ ਵੀ ਖੁੱਲਾ ਪੈਣਾ ਵਾ ਮਾਲ ਨੂੰ।
ਠੀਕ ਹੈ ਭਰਾ।
ਜੀ।
ਲਓ ਵੀ ਵਹਿੜ ਬਾਕੀ ਦੋਸਤੋ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਸਾਰੀ ਡਿਟੇਲ, ਪੂਰੀ ਹਿਸਟਰੀ, ਪੂਰਾ ਰਿਕਾਰਡ ਅੱਜ ਦੇ ਸਮੇਂ ਵੀਰ ਨੇ ਨੋਟ ਕਰਾਤਾ। ਤੇ ਤਕਰੀਬਨ ਪਸ਼ੂ ਆਉਂਦੇ ਰਹਿੰਦੇ ਆ, ਡੇਲੀ ਰੂਟੀਨ ਵਾਲਾ ਕੰਮ ਹੀ ਆ। ਕੋਈ ਦੋ ਚਾਰ ਨਗ ਜਿਹੜੇ ਦੋਸਤੋ ਵਿਕ ਜਾਂਦੇ ਆ, ਪਸ਼ੂ ਫੇਰ ਆ ਜਾਂਦੇ ਆ, ਠੀਕ ਹੈ ਜੀ। ਤੇ ਤੋਰਾ ਫੇਰਾ ਹੀ ਮਾਲਕ ਦੀ ਕਿਰਪਾ ਨਾਲ ਵੀਰ ਹੋਣੀ ਰੋਜ਼ ਦਾ ਬਥੇਰਾ ਕਰ ਜਾਂਦੇ ਆ, ਵਿੱਚੋਂ ਕੋਈ ਦੋ ਚਾਰ ਪਸ਼ੂਆਂ ਨੂੰ ਜਿਹੜਾ ਸਰਚ ਕਰ ਲੈਂਦੇ ਆ ਡੇਲੀ ਰੂਟੀਨ ਦੇ ਵਿੱਚ।
ਤੇ ਸੰਧੂ ਸਾਹਿਬ ਵਹਿੜਾਂ ਅੱਜ ਚਾਰ ਹੀ ਕਰਮਾਂ ਵਾਲੀਆਂ ਤੇ ਬਰਨਾਲੇ ਦੇ ਬੰਦਿਆਂ ਜੋੜਾ ਲਿਆ ਸੀ, ਚਲੋ ਵੇਚਣ ਵਾਲੇ ਸੀ ਬੰਦੇ, ਤਦੇ ਮੈਂ ਵੀਡੀਓ ਨਹੀਂ ਪਾਈ ਵੀ ਚਲੋ ਆਪੋ ਆਪਣਾ ਪਰਦਾ ਸੰਧੂ ਸਾਹਿਬ ਜਿਹੜੀ ਗੱਲ ਆ।
ਆ ਆ ਬਿਲਕੁਲ ਜੀ, ਨਹੀਂ ਸਹੀ ਵੀਰੇ,
ਉਹਨਾਂ ਵੀਰਾਂ ਨੂੰ ਕਿਰਾਇਆ ਭਾੜਾ ਪਿਆ ਸਭ ਕੋਈ, ਦੋ ਵਹਿੜਾਂ ਉਹ ਲੈ ਕੇ ਆਪਦੀ ਗੱਡੀ ਤੇ।
ਠੀਕ ਆ।
ਹਾਂਜੀ।
ਲੈ ਵੀ ਗੁਰਲਾਲ, ਇਹਦੀ ਡਿਮਾਂਡ ਕੀ ਕਰਦੇ ਆ ਤੇ ਕੀ ਲੈ ਦੇ ਰਹੂਗਾ? ਹਾਂ ਨਾ ਆ
ਇਹ ਤੇ ਸੰਧੂ ਸਾਹਿਬ ਤੋਕੜਾਂ ਵਾਲਾ ਭਾਅ ਜੀ। ਚਲੋ ਆਪਾਂ ਨੂੰ ਜਿਹੜੀ ਭਾਅ ਮਿਲਦੀ ਆਪਾਂ ਭਾਅ ਹੀ ਦੇ ਦਿੱਤੀ, ਤੇ ਜਿਹੜੀ ਆਪ ਸੋਨਾ ਮੁੱਲੀ ਲਈਦਾ ਉਹ ਮੁੱਲੀ ਦੇਣਾ ਪੈਂਦਾ।
ਸਹੀ ਹੈ ਵੀਰੇ,
ਇਹ ਸੰਧੂ ਸਾਹਿਬ ਇਹਦਾ 50 ਕਰੀਏ 55 ਕਰੀਏ, ਇਹ ਆਪਾਂ ਲਾਸਟ 45,000 ਦੀ ਦੇਣੀ, ਉਹ ਚੋਂ ਮਾਣ ਤਾਨ ਕਰ ਦਾਂਗੇ।
45 ਚੋਂ।
ਹਾਂਜੀ ਸੰਧੂ ਸਾਹਿਬ, ਕੋਈ ਭੈਣ ਭਰਾ ਇਹ ਨਾ ਆਖੇ ਵੀ ਭਾਅ ਛੋਟਾ ਕੀਤਾ, ਪਤਾ ਨਹੀਂ ਕਿਹੜੀ ਗੱਲੋਂ ਕਰਤਾ।
ਲਓ ਜੀ, ਹਾਂ ਵੀ ਜਿਵੇਂ ਪਸ਼ੂ ਅੱਗੋਂ ਮਿਲਿਆ ਬਿਲਕੁਲ ਜੀ ਆਪਦਾ ਮਾਰਜਨ ਨਫਾ ਰੱਖ ਕੇ ਬਿਲਕੁਲ।
ਸੰਧੂ ਸਾਹਿਬ ਆਪ ਨੂੰ ਭਾਅ ਨਾ ਮਿਲੀ ਆ ਤੇ ਹਾਂ ਪਤਲੀ ਕਮਾਈ ਨਾ ਦੇ ਦੇਣੀ ਜਿਹੜੀ ਗੱਲ ਵਾ। ਹਾਂਜੀ
ਆ ਦੋਸਤੋ, ਜਿੰਨੇ ਕੁ ਅੱਗੋਂ ਪੈਸੇ ਆਪ ਖਰਚ ਕੀਤੇ ਹੁੰਦੇ ਆ, ਜੇਕਰ ਪਤਲਾ ਪਸ਼ੂ ਮਿਲਿਆ ਤੇ 2-4 ਹਜ਼ਾਰ ਦਾ ਮਾਰਜਨ ਆਪਣਾ ਰੱਖ ਕੇ ਉਸ ਹਿਸਾਬ ਨਾਲ ਤੁਹਾਨੂੰ ਸਵੱਲਾ ਮਿਲ ਜਾਂਦਾ। ਕੋਈ ਨਸਲ ਬਰੀਡ ਹਰ ਇੱਕ ਵੀਰ ਨੂੰ ਪਤਾ, ਕੋਈ ਇਹ ਤਾਂ ਹੈ ਨਹੀਂ ਵੀ ਇਹ ਕਿੱਲੇ ਕਿਸੇ ਦੇ ਬੱਝੀ ਤੇ ਅਣਜਾਣ ਬੰਦੇ ਕੋਲ ਸੀਗੀ। ਅੱਗੋਂ ਵੀ ਸਾਰੇ ਵੀਰਾਂ ਦੇ ਘਰੇ ਜਦੋਂ ਪਸ਼ੂ ਹੁੰਦਾ ਤੇ ਸਾਰੇ ਵੀਰਾਂ ਨੂੰ ਇੱਕ ਬਿਲਕੁਲ ਹੁੰਦੀ ਆ ਵੀ ਸਾਡਾ ਪਸ਼ੂ ਇੰਨੇ ਕੁ ਰੇਟ ਦਾ, ਇੰਨੇ ਕੁ ਭਾਅ ਪੜਤੇ ਵਾਲਾ। ਤੇ ਬਾਕੀ ਅੱਗੋਂ ਮੁੱਲੀ ਪਸ਼ੂ ਖਰੀਦਣਾ ਪੈਂਦਾ ਤੇ 2-4 ਹਜ਼ਾਰ ਦਾ ਆਪਣਾ ਮਾਰਜਨ ਰੱਖ ਕੇ ਕੋਈ ਵੀ ਵਪਾਰੀ ਵੀਰ ਆ ਉਹ ਪਸ਼ੂ ਸੇਲ ਕਰ ਦਿੰਦਾ। ਬਾਕੀ ਤਸੱਲੀ ਤੁਸੀਂ ਆਪਣੀ ਜਿਹੜੀ ਰਿਸਪੌਂਸਿਬਿਲਟੀ ਸਮਝ ਕੇ ਉਹ ਪਹਿਲਾਂ ਕਰ ਲਿਆ ਕਰੋ। ਇਹ ਅੱਜ ਦੋ ਨਗ ਸੀ ਵੀਰ ਗੁਰਲਾਲ ਦੇ ਅੱਡੇ ਤੇ। ਲੈ ਵੀ ਗੁਰਲਾਲ, ਇੱਕ ਨੰਬਰ ਕਰ ਦੇ ਸਾਂਝੇ।
ਸੰਧੂ ਸਾਹਿਬ 8217282497, ਦੂਜਾ ਨੰਬਰ 8289016207।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ, ਇਹ ਸਨ ਵੀਰ ਗੁਰਲਾਲ ਪਿੰਡ ਸੁਰ ਸਿੰਘ ਤੋਂ ਆਪਣੇ ਨਾਲ, ਠੀਕ ਹੈ ਜੀ। ਪਸ਼ੂ ਆਉਂਦੇ ਆ ਡੇਲੀ ਰੂਟੀਨ ਦੇ ਵਿੱਚ, ਆਓ ਆਣ ਕੇ ਆਪਣੀ ਤਸੱਲੀ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।